ਨਿਗਾਹ ਸਾਰਿਆਂ ਦੀ ਰੋਟੀ ਤੇ, ਕੁਛ ਨਹੀਂ। ਆਹ ਗੱਲ ਸੱਚ ਸਿਖਾਉਣ ਵਾਲੀ ਤਾਂ ਕਿਸੇ ਦਾ ਟੀਚਾ ਹੀ ਨਹੀਂ ਹੈ। ਵਿਦਵਾਨਾਂ ਦਾ ਟੀਚਾ ਤਾਂ ਖੈਰ ਹੋਣਾ ਹੀ ਨਹੀਂ ਇਹ। ਵਿਦਵਾਨਾਂ ਦਾ ਟੀਚਾ ਸਿਰਫ ਰੋਟੀ ਹੁੰਦਾ। ਵਿਦਵਾਨ ਹੋਏ ਜਾਂ ਰਾਗੀ ਹੋਏ, ਇਹਨਾਂ ਦਾ ਟੀਚਾ ਸਿਰਫ ਰੋਟੀ ਹੁੰਦਾ ਤੇ ਜਾਂ ਕੁਛ ਨਹੀਂ ਹੁੰਦਾ। ਬਾਕੀ ਰਹਿ ਗਏ ਸੰਤ। ਸੰਤਾਂ ਦਾ ਹੁੰਦਾ ਬਲੈਕਮੇਲ ਕਰਨਾ ਟੀਚਾ। ਸੰਤ ਹਮੇਸ਼ਾ ਦੇ ਬਲੈਕਮੇਲਰ ਰਹੇ ਨੇ ਔਰ ਬਲੈਕਮੇਲਰ ਰਹਿਣਗੇ। ਸਿੱਖ ਸਿੱਖ ਹੈਗਾ ਇੱਕ, ਜਿਹੜਾ ਬਲੈਕਮੇਲਰ ਨਹੀਂ ਹੋ ਸਕਦਾ ਹੁੰਦਾ। ਕੋਈ ਰਿਕਾਰਡ ਨਹੀਂ ਸਿੱਖਾਂ ਦਾ ਬਲੈਕਮੇਲਰ ਹੋਣ ਦਾ। ਸੰਤਾਂ ਦਾ ਰਿਕਾਰਡ ਬਲੈਕਮੇਲਿੰਗ ਦਾ ਸ਼ੁਰੂ ਤੋਂ ਹੀ ਰਿਕਾਰਡ ਹੈ। ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਬਲੈਕਮੇਲਰ ਹੁੰਦਾ ਠੱਗ। ਕਿਉਂਕਿ ਸੰਤ ਜਿਹੜਾ ਹੈ ਜਨਮ ਮਰਨ ਦੇ ਵਿੱਚ ਨਹੀਂ ਹੁੰਦਾ। ਅਸੰਤ ਜਿਹੜਾ ਜਨਮ ਮਰਨ ਦੇ ਵਿੱਚ ਹੈ। ਜਿਹਨੇ ਸੰਤ ਬਣਨਾ ਹੈ, ਉਹ ਸੰਤ ਕਿਵੇਂ ਹੋ ਗਿਆ? ਸੰਤ ਬਣਨਾ ਅਸੀਂ, ਸ਼ਾਂਤੀ ਸਾਨੂੰ ਹੈ ਨਹੀਂ। ਜਦੋਂ ਸ਼ਾਂਤੀ ਹੋ ਜੂ ਸੰਤ ਹੋ ਜਾਵਾਂਗੇ। ਇਹ ਕੱਪੜੇ ਪਾਏ ਸੰਤ ਬਣ ਗਏ। ਕੀ ਸ਼ਾਂਤੀ ਮਿਲ ਗਈ ਕੱਪੜੇ ਪਾਏ ਤੇ? ਬਲੈਕਮੇਲਿੰਗ ਆਪਣੇ ਨਾਲ ਵੀ, ਲੋਕਾਂ ਨਾਲ ਵੀ। ਕੱਪੜੇ ਬਦਲ ਕੇ, ਬਾਣਾ ਬਦਲ ਕੇ ਸੰਤ ਬਣ ਗਿਆ। ਬਲੈਕਮੇਲ ਆਪਣੇ ਨਾਲ ਵੀ, ਲੋਕਾਂ ਨਾਲ ਵੀ। ਆਪਣੇ ਆਪ ਨਾਲ ਵੀ ਧੋਖਾ, ਲੋਕਾਂ ਨਾਲ ਵੀ ਧੋਖਾ। ਬਲੈਕਮੇਲਿੰਗ, ਇੱਥੋਂ ਬਲੈਕਮੇਲਿੰਗ ਸ਼ੁਰੂ ਹੋ ਜਾਂਦੀ ਹੈ। ਖਾਲਸਾ ਵੀ ਬਾਣਾ ਪਾ ਕੇ ਨਹੀਂ ਬਣਦਾ। ਖਾਲਸੇ ਦਾ ਟੈਸਟ ਲਿਆ ਸੀ ਸਰ ਲੈ ਕੇ। ਬਾਣਾ ਬਾਅਦ ਚ ਪਾਤਾ ਅਲੱਗ ਗੱਲ, ਦੂਜਿਆਂ ਨੂੰ ਵੱਖਰੇ ਕਰਤੇ, ਉਹ ਅਲੱਗ ਗੱਲ। ਖਾਲਸਾ ਖਾਸ ਕਹਾਵੇ ਸੋਈ, ਜਾ ਕੇ ਹਿਰਦੇ ਭਰਮ ਨਾ ਹੋਈ। ਜਿਹਦੇ ਹਿਰਦੇ ਵਿੱਚ ਭਰਮ ਨਹੀਂ, ਉਹ ਖਾਲਸਾ ਹੈ। ਜੇ ਭਰਮ ਹੈ, ਫਿਰ ਖਾਲਸਾ ਨਹੀਂ। ਖਾਲਸਾ ਉਹੀ ਹੈ ਜਿਹਦੇ ਹਿਰਦੇ 'ਚ ਭਰਮ ਨਹੀਂ ਹੈ। ਜੇ ਭਰਮ ਨਹੀਂ ਤਾਂ ਉਹ ਜੀਵਨ ਮੁਕਤ ਵੀ ਹੈ, ਗੁਰਮੁਖ ਵੀ ਹੈ। ਗੁਰਮੁਖ ਔਰ ਖਾਲਸਾ ਇੱਕੋ ਹੀ ਗੱਲ।
ਟੂਟੈ ਨੇਹ ਕੀ ਬੋਲੇ ਸਹੀ।
ਜਦੋਂ ਪ੍ਰੇਮ ਟੁੱਟ ਜਾਂਦਾ ਨਾ, ਫਿਰ ਭਾਸ਼ਾ ਬਦਲ ਜਾਂਦੀ ਹੈ, ਬੋਲੀ ਬਦਲ ਜਾਂਦੀ ਹੈ। ਪਹਿਲੇ ਵਾਲੀ ਬੋਲੀ ਨਹੀਂ ਰਹਿੰਦੀ। ਜਿੰਨਾ ਚਿਰ ਪ੍ਰੇਮ ਹੁੰਦਾ, ਬੋਲੀ ਹੋਰ ਹੁੰਦੀ ਹੈ, ਤਾਂ ਪ੍ਰੇਮ ਟੁੱਟ ਜਾਂਦਾ ਤਾਂ ਬੋਲੀ ਬਦਲ ਜਾਂਦੀ ਹੈ। ਹੁਣ ਪ੍ਰੇਮ ਟੁੱਟਿਆ ਹੋਇਆ ਹੈ ਚਿੱਤਰ ਮਨ ਦਾ, ਇਸ ਕਰਕੇ ਭਾਸ਼ਾ ਸਹੀ ਨਹੀਂ ਰਹੀ। ਇਹਨਾਂ ਦਾ ਸੱਚ ਨੂੰ ਪ੍ਰੇਮ ਟੁੱਟਿਆ ਹੋਇਆ ਹੈ ਸੰਸਾਰ ਦਾ, ਭਾਸ਼ਾ ਸਹੀ ਨਹੀਂ ਹੈ ਕਿਸੇ ਦੀ ਵੀ। ਗੁਰਬਾਣੀ ਵਾਲੀ ਭਾਸ਼ਾ ਇਹਨਾਂ ਦੀ ਨਹੀਂ, ਇਹਨਾਂ ਵਾਲੀ ਭਾਸ਼ਾ ਗੁਰਬਾਣੀ ਦੀ ਨਹੀਂ।
ਸੰਸਾਰ ਦੀ ਭਾਸ਼ਾ ਔਰ ਨਿਰਾਕਾਰ ਦੀ ਭਾਸ਼ਾ, ਗੁਰਬਾਣੀ ਦੀ ਭਾਸ਼ਾ, ਧੁਰ ਕੀ ਬਾਣੀ ਦੀ ਭਾਸ਼ਾ, ਧੁਰ ਕੀ ਬਾਣੀ ਦੀ ਹੋਇਆ ਨਾ ਪੜ੍ਹਦੇ। ਗੁਰਬਾਣੀ ਦੀ ਭਾਸ਼ਾ ਔਰ ਸੰਸਾਰ ਦੀ ਭਾਸ਼ਾ ਆਪਸ ਵਿੱਚ ਹੀ ਮਿਲਦੀਆਂ ਹੀ ਨਹੀਂ। ਭਗਤਾ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਕਿਉਂ? ਨਿਉ ਟੁੱਟ ਗਿਆ। ਸੱਚ ਨਾਲ ਪ੍ਰੇਮ ਟੁੱਟ ਗਿਆ, ਝੂਠ ਨਾਲ ਪੈ ਗਿਆ ਮੋਹ ਸਰੀਰ ਨਾਲ, ਜੀਵ ਆਤਮਾ ਦਾ। ਤੇ ਬੋਲੀ ਸਹੀ ਕਿਵੇਂ ਰਹਿ ਜੇ? ਕਰ ਆਏ ਹੱਥ ਬਣ ਗਏ, ਸੀਸ ਆਹ ਬਣ ਗਿਆ, ਨੇਤਰ ਐ ਬਣ ਗਏ, ਕੰਨ ਬਣ ਗਏ, ਨੇਤਰ ਅੱਖਾਂ ਬਣ ਗਈਆਂ, ਰਸਨਾ ਜੀਭ ਨੂੰ ਕਹਿਤਾ, ਸਾਰਾ ਹੀ ਡੁਪਲੀਕੇਟ ਬਣਾ ਲਿਆ ਬਾਹਰ, ਸਾਰੀ ਬੋਲੀ ਵਿਗਾੜ ਲਈ।
ਮੁਖ ਮੂੰਹ ਬਣ ਗਿਆ।
ਉਹਨਾਂ ਨੇ ਉਹ ਛੱਡ ਕੇ ਇੱਧਰ ਬਣਾ ਲਿਆ। ਜਿਹੜਾ ਨੇਤਰ ਅੰਦਰ ਵਾਲੇ ਕੋਲ ਨੇ, ਉਹ ਅੱਖਾਂ ਬਣਾ ਲਈਆਂ। ਜਿਹੜਾ ਕੰਨ ਅੰਦਰ ਵਾਲੇ ਕੋਲ ਨੇ, ਉਹ ਬਾਹਰ ਕੰਨ ਬਣਾ ਲਏ। ਤੇਰੇ ਕੋਲ ਤਾਂ ਡੁਪਲੀਕੇਟ ਆ ਸਭ ਦਿੱਤਾ ਹੋਇਆ ਸੌਦਾ। ਕੰਨ ਇਹਦੇ ਕੋਲ ਹੈ ਨਹੀਂ ਸੀ ਨਾ। ਨਾਮ ਕੰਨਾਂ ਤੇ ਬਿਨਾਂ ਨਹੀਂ ਸੁਣਿਆ ਜਾਣਾ। ਇਹ ਕੰਨਾਂ ਤੇ ਬਿਨਾਂ ਡਾਇਰੈਕਟ ਕਰਨ ਸੁਣੇ ਹਰ ਨਾਉ, ਕਰਨ ਸੁਣੋ ਹਰ ਨਾਉ। ਨੇਤਰੀ ਸਤਿਗੁਰੂ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਤੇ ਉਹ ਤਾਂ ਸਰਵਣਾ ਨਾਲ ਸੁਣਿਆ ਜਾਊਗਾ, ਕੰਨਾਂ ਨਾਲ ਸੁਣਿਆ ਨਹੀਂ ਜਾਣਾ। ਇਹ ਤਾਂ ਪਤਾ ਹੀ ਨਹੀਂ ਸਿੱਖਾਂ ਨੂੰ, ਕਦੇ ਸੋਚਿਆ ਹੀ ਨਹੀਂ ਇਹਨਾਂ ਨੇ। ਇਹ ਤਾਂ ਇੱਧਰ ਨੂੰ ਕਦੇ ਗਏ ਹੀ ਨਹੀਂ, ਇਹ ਤਾਂ ਵਿਚਾਰੀ ਹੋਣੀ ਇਹਨਾਂ ਨੇ ਗੱਲ। ਇਹ ਸਰੀਰ ਦਾ ਤਾਂ ਉਹਦੇ ਨਾਲ ਮਤਲਬ ਹੀ ਕੋਈ ਨਹੀਂ ਰਹਿ ਜਾਣਾ। ਇਹ ਸਰੀਰ ਦਾ ਤਾਂ ਓਨਾ ਚਿਰ ਮਤਲਬ ਹੈ, ਦੱਸਿਆ ਵੀ ਇਹਨਾਂ ਕੰਨਾਂ ਨਾਲ ਨਹੀਂ ਸੁਣਨਾ ਜੋ ਸੁਣਨੇ ਵਾਲੀ ਗੱਲ ਹੈ। ਫਿਰ ਕਿਵੇਂ ਸੁਣੀ ਜਾਊ ਇਹ ਕੰਨਾਂ ਤੋਂ ਬਿਨਾਂ? ਕਹਿੰਦੇ ਤ੍ਰਿਕੁਟੀ ਛੱਡ ਕੇ ਦਿਮਾਗ ਜਿੰਨਾ ਚਿਰ ਬੈਠਾ, ਓਨਾ ਚਿਰ ਕੰਨਾਂ ਨਾਲ ਸੰਬੰਧ ਹੈ। ਹਿਰਦੇ 'ਚ ਬਹਿ ਜਾ, ਹਿਰਦੇ 'ਚ ਸਰਵਣਾ ਨਾਲ ਸੁਣੀਦਾ, ਇੱਥੇ ਕੰਨਾਂ ਨਾਲ ਸੁਣੀਦਾ, ਦਿਮਾਗ 'ਚ ਕੰਨਾਂ ਨਾਲ ਸੁਣੀਦਾ। ਦਿਮਾਗ 'ਚ ਬਾਹਰਲੀ ਬਾਣੀ ਸੁਣੀਦੀ ਹੈ, ਪੌਣ ਕੀ ਬਾਣੀ ਸੁਣਦੀ ਹੈ। ਆਹ ਜਿਹੜਾ ਬੋਲਦੇ ਆ ਮੂੰਹ ਨਾਲ ਪੌਣ ਕੀ ਬਾਣੀ, ਇਹ ਕੰਨਾਂ ਨਾਲ ਪੌਣ ਕੀ ਬਾਣੀ ਸੁਣਦੀ। ਮੂੰਹ ਕਾ ਕਿਹਾ ਬਾਉ ਹੈ ਜੋ, ਉਹ ਸੁਣਦਾ। ਇਹ ਜਿਹੜੀ ਆਵਾਜ਼ ਬਾਹਰ ਪੈਦਾ ਹੁੰਦੀ ਹੈ ਇੱਕ ਚੀਜ਼ ਦੇ ਟਕਰਾਓ ਤੋਂ, ਆਹਤ ਬਾਣੀ, ਉਹ ਸੁਣਦੀ ਹੈ, ਖੜਕਾ ਸੁਣਦਾ।
ਟੂਟੇ ਬਾਹਾਂ ਦੁਹੂੰ ਦਿਸ ਗਹੀ।
ਜਿਹੜੀ ਅੰਤਰਾਤਮਾ ਦੀ, ਜਿਹੜੀ ਸੱਚਖੰਡ ਦੀ ਆਵਾਜ਼ ਹੈ, ਹੁਕਮ ਹੈ, ਉਹ ਤਾਂ ਹਿਰਦੇ ਸੁਣਦੀ ਹੈ, ਬਾਹਰ ਨਹੀਂ ਸੁਣਦੀ ਉਹ। ਬਾਹਰ ਨਹੀਂ ਸੁਣਦੀ। ਬਾਹਰ ਤਾਂ ਬਾਹਰਲੀਆਂ ਆਵਾਜ਼ਾਂ ਸੁਣਦੀਆਂ ਨੇ, ਇਹਨਾਂ ਕੰਨਾਂ ਨਾਲ, ਇਹ ਤਾਂ ਕੰਨ ਬਾਹਰਲੀ ਆਵਾਜ਼ ਸੁਣਨ ਵਾਸਤੇ ਦਿੱਤੇ ਹੋਏ ਨੇ। ਬਾਹਰ ਗਿਆਨ ਸੁਣੂਗਾ, ਸਮਝੂਗਾ, ਫਿਰ ਇਹਨੂੰ ਪਤਾ ਲੱਗੂਗਾ, ਤਾਂ ਅੰਦਰ ਜਾ ਕੇ ਬੈਠੂਗਾ, ਟਿਕੂਗਾ।
ਨੇਤਰੀ ਸਤਿਗੁਰ ਪੇਖਣਾ, ਸਤਿਗੁਰ ਦਾ ਜਿਹੜਾ ਪੇਖਣਾ, ਦੇਖਣਾ ਨਹੀਂ, ਸਤਿਗੁਰ ਨੂੰ ਪੇਖਣਾ। ਦੇਖਣਾ ਹੋਰ ਹੁੰਦਾ, ਪੇਖਣਾ ਹੋਰ ਹੁੰਦਾ। ਪੇਖਣਾ ਕੀ ਹੁੰਦਾ? ਸੁਪਨਾ ਪੇਖੀ ਦਾ ਹੁੰਦਾ, ਦੇਖੀ ਦਾ ਨਹੀਂ। ਸੁਪਨਾ ਸੁੱਤਾ ਪਿਆ ਦੇਖਦਾ ਨਾ, ਉਹ ਜਿਹੜਾ ਸੁੱਤਾ ਪਿਆ ਦੇਖਦਾ ਉਹ ਪੇਖਣਾ। ਜਾਂ ਮਨ ਸੌਂ ਜੂਗਾ ਸੰਸਾਰ ਚੋਂ, ਫਿਰ ਪੇਖਣਾ ਹੋਊਗਾ। ਸੁਪਨਾ ਪੇਖਣਾ ਹੀ ਹੁੰਦਾ। ਜੋ ਨਿਰਾਕਾਰ ਚੀਜ਼ ਹੈ ਉਹ ਪੇਖੀ ਹੈ। ਜੋ ਸੁਪਨੇ ਦੀ ਦੁਨੀਆ ਸਾਰੀ ਨਿਰਾਕਾਰ ਦੁਨੀਆ ਹੈ ਨਾ, ਨਿਰਾਕਾਰ ਦੁਨੀਆ ਦੇਖੀ ਵੀ ਹੈ, ਉਹਨੇ ਦੇਖਿਆ ਨਾ,
ਦੇਖਿਆ।
ਅਸਲ 'ਚ ਪੇਖਿਆ। ਜਿਉ ਸੁਪਨਾ ਔਰ ਪੇਖਣਾ ਤੈਸੇ ਜਗ ਕੋ ਜਾਣ। ਸਭ ਜਗ ਉਹੀ ਚੀਜ਼ ਹੈ, ਕੁਛ ਨਹੀਂ। ਇਨਮੇਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਭਗਵਾਨ ਤੇ ਬਿਨਾਂ ਕੁਝ ਵੀ ਸੱਚ ਨਹੀਂ। ਭਗਵਾਨ ਦੇਖਿਆ ਜਾਊ ਅੰਦਰ ਦੀ, ਬਾਹਰੋਂ ਨਹੀਂ ਦੇਖਣਾ, ਅੱਖਾਂ ਨਾਲ ਨਹੀਂ ਦਿਖਦਾ, ਨਿਰਾਕਾਰ। ਇੱਥੋਂ ਸੰਸਾਰ ਛੁਡਾਤਾ। ਜੇ ਉਹਨੂੰ ਦੇਖਣਾ ਤਾਂ ਅੰਦਰ ਚਲਾ ਜਾ। ਜਦ ਪਿਕਚਰ ਦਿਖਾਉਂਦੇ ਨੇ, ਪਹਿਲਾਂ ਲਾਈਟਾਂ ਬੰਦ ਕਰ ਦਿੰਦੇ ਨੇ, ਹਨੇਰਾ ਕਰ ਦਿੰਦੇ ਨੇ, ਉੱਥੇ ਹਨੇਰੇ ਚਲਾ ਜਾ ਅੰਦਰ। ਜਦ ਉਹ ਆਪ ਪ੍ਰਗਟ ਹੋਊ, ਚਾਨਣ ਆਪੇ ਹੋ ਜਾਣਾ, ਚਾਨਣ ਉਹੀ ਕਰੂਗਾ। ਗੁਰੂ ਹੈ, ਜਦੋਂ ਸੂਰਜ ਚਾਨਣ ਆਪੇ ਹੋ ਜਾਣਾ। ਕਹੋ ਕਬੀਰ ਮਨ ਭਇਆ ਪ੍ਰਗਾਸਾ, ਉਦੇ ਭਾਨ ਜਬ ਚੀਨਾ। ਮਨ ਚ ਆਪੇ ਚਾਨਣ ਹੋ ਗਿਆ ਜਦ ਸੂਰਜ ਚੜ੍ਹਿਆ। ਜਾਂ ਪਿਕਚਰ ਚੱਲਣੀ ਹੈ, ਚਾਨਣ ਤਾਂ ਉਸੇ ਨੇ ਕਰ ਦੇਣਾ।